ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਜੀ ਮੈਚਿੰਗ ਸੂਟ ਵਿਦ ਦੁਪੱਟੇ ਦੇ ਨਾਲ। ਗਰਮੀ ਵਾਲੀ ਵੈਰਾਈਟੀ ਹੈ ਜੀ, ਬਿਲਕੁਲ ਇਹ ਗਰਮੀ ਵਾਲੀ ਵੈਰਾਈਟੀ ਹੈ ਜੀ। ਕਲਰ ਬਹੁਤ ਵਧੀਆ ਕਲਰ ਨੇ ਸਾਰੇ, ਸ਼ਾਨਦਾਰ ਕੁਆਲਿਟੀ ਹੈ, ਬਿਲਕੁਲ ਸੂਤੀ ਕੱਪੜਾ ਜੀ, ਬਿਲਕੁਲ ਗਰਮੀ ਵਾਲਾ। ਆ ਦੇਖੋ ਜੀ ਕਮੀਜ਼, ਕਮੀਜ਼ ਦਾ ਕੱਪੜਾ ਹੋ ਗਿਆ ਇਹ, ਪਲੇਨ ਸਲਵਾਰ ਹੋ ਗਈ ਇਹਦੇ ਨਾਲ, ਪ੍ਰਿੰਟ ਦੁਪੱਟਾ ਹੋ ਗਿਆ ਇਹਦੇ ਨਾਲ, ਬਿਲਕੁਲ ਕਾਟਨ ਦਾ ਸੂਤੀ ਜਮਾ, ਪੂਰੇ ਵੱਡੇ ਸਾਈਜ਼ ਦਾ ਜੀ। ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਤੇ, ਸੇਲ ਮੇਲਾ ਚੱਲੀ ਜਾਂਦਾ ਹੈਗਾ। ਬਿਲਕੁਲ ਵਧੀਆ ਹੰਢਣਸਾਰ ਦੁਪੱਟੇ ਵਾਲਾ ਸੂਟ, ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਆ ਗਏ ਜੀ। ਦੇਖੋ ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਚਾਰ ਕਲਰਾਂ ਜਾਂ ਪੰਜ ਪੰਜ ਕਲਰਾਂ ਦੇ ਵਿੱਚ ਮਾਲ ਆਇਆ ਹੋਇਆ ਹੈਗਾ। ਬਿਲਕੁਲ ਫੈਂਸੀ ਕੁਆਲਿਟੀ ਹੈ ਜੀ, ਸੂਤੀ ਕੱਪੜਾ ਹੈਗਾ, ਬਿਲਕੁਲ ਗਰਮੀ ਦੇ ਪਾਉਣ ਵਾਲਾ। ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ। ਪਹਿਲਾਂ ਰੰਗ ਡਿਜ਼ਾਈਨ ਬਹੁਤ ਹੈ ਇਸ ਦੇ ਵਿੱਚ, ਰੰਗ ਡਿਜ਼ਾਈਨ ਖਤਮ ਹੋ ਗਏ ਸੀਗੇ, ਨਵੇਂ ਦੁਬਾਰੇ ਰੰਗ ਤੇ ਡਿਜ਼ਾਈਨ ਬਹੁਤ ਆ ਗਏ ਇਹਦੇ ਵਿੱਚ। ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ। ਆ ਦੇਖੋ ਜੀ ਰੰਗ ਤੇ ਡਿਜ਼ਾਈਨ ਤਾਂ ਹੋਰ ਵੀ ਬਹੁਤ ਸਾਰੇ ਆਏ ਹੋਏ ਕੁਆਲਿਟੀਆਂ ਜੀ। ਇਹ ਆਮ ਹੀ ਮਾਰਕੀਟ ਦੇ ਵਿੱਚ 800 ਦਾ, 850 ਦਾ ਸੂਟ ਵਿਕਦਾ ਹੈਗਾ। ਕੁਆਲਿਟੀ ਕੱਪੜੇ ਦੇਖ ਲਓ ਜੀ ਚੈੱਕ ਕਰਕੇ, ਬਿਲਕੁਲ ਰੇਸ਼ਮ ਵਰਗੀ ਕੁਆਲਿਟੀ। ਆ ਦੇਖੋ ਪੂਰਾ ਵਧੀਆ ਡਿਜ਼ਾਈਨਰ ਸੂਟ ਹੈ ਇਹ, ਨਾਲ ਸਲਵਾਰ ਦਾ ਕੱਪੜਾ, ਕੱਪੜਾ ਦੇਖੋ ਜੀ ਬਿਲਕੁਲ ਮਲਾਈ ਵਰਗਾ ਕੱਪੜਾ ਹੈਗਾ। ਪਲੇਨ ਦੁਪੱਟਾ ਇਹਦੇ ਨਾਲ ਸ਼ਿਫੋਨ ਦਾ, ਕੱਪੜਾ ਦਾ ਪੂਰਾ ਟੌਪ ਦਾ ਹੈ ਜੀ ਸਾਰਾ ਇਹ ਕੱਪੜਾ ਹੰਢਣਸਾਰ ਹੈਗਾ। ਆ ਦੇਖੋ ਜੀ ਰੰਗ ਇਹਦੇ ਵਿੱਚ, ਰੰਗ ਹੈਗੇ ਇੱਕ ਤੋਂ ਇੱਕ ਵਧੀਆ ਜੀ। ਇਹ ਸੇਲ ਮੇਲੇ ਦੇ ਉੱਤੇ ਜੀ ਸਿਰਫ 500 ਰੁਪਇਆ ਸੂਟ ਕਰਤਾ ਜੀ ਆਪਾਂ ਨੇ, ਤੁਹਾਡੇ ਵਾਸਤੇ ਸਪੈਸ਼ਲ ਆਫਰ ਦੇ ਵਿੱਚ ਲਾਇਆ ਹੋਇਆ ਜੀ 500 ਰੁਪਏ ਦੇ ਵਿੱਚ ਵਿਦ ਦੁਪੱਟੇ ਦੇ ਨਾਲ ਜੀ। ਬਿਲਕੁਲ ਫੈਂਸੀ ਸੂਟ ਪੂਰਾ ਵਧੀਆ ਕੁਆਲਿਟੀ ਦੇ ਉੱਤੇ 500 ਰੁਪਏ ਦਾ ਸੂਟ। ਸੇਲ ਮੇਲਾ ਚੱਲੀ ਜਾਂਦਾ ਜੀ। ਸੇਲ ਮੇਲੇ ਤੇ ਰੰਗ ਦੇਖੋ ਸਾਰੇ ਸ਼ਾਨਦਾਰ ਰੰਗ ਨੇ, ਰੰਗ ਬਥੇਰੇ ਬਹੁਤ ਵਧੀਆ ਬੰਦੇ ਆਏ ਹੋਏ ਨੇ ਰੰਗ ਸਾਰੇ ਦੇ ਵਿੱਚ ਵਿਦ ਦੁਪੱਟੇ ਦੇ ਨਾਲ 500 ਦੇ ਵਿੱਚ ਜੀ। ਆਹ ਦੇਖੋ ਰੰਗ ਇਹਦੇ ਵਿੱਚ ਮੀਡੀਅਮ ਰੰਗ ਵੀ ਆਏ ਹੋਏ ਨੇ, ਡਾਰਕ ਰੰਗ ਸੀਗੇ, ਮੀਡੀਅਮ ਰੰਗ ਵੀ ਆਏ ਹੋਏ ਨੇ ਜੀ ਇਹਦੇ ਵਿੱਚ।
ਸ਼ੇਡ ਬਹੁਤ ਸੋਹਣੇ ਸਾਰੇ, ਕੱਪੜਾ ਵੀ ਪੂਰਾ ਵਧੀਆ ਜੀ, ਪੂਰਾ ਹੰਡਸਰ ਕੁਆਲਿਟੀ ਦੇ ਉੱਤੇ ਕੱਪੜਾ ਜੀ। ਇਹ ਹੈਗਾ ਇਹਦੇ ਨਾਲ ਸਲਵਾਰ ਦਾ ਕੱਪੜਾ, ਇਹ ਹੈਗਾ ਦੁਪੱਟਾ ਜੀ ਨਾਲ। ਰੇਟ ਇਹਦਾ ਜੀ 500 ਹੀ ਕਰਤਾ ਜੀ, 500 ਦੇ ਵਿੱਚ, 500 ਚ ਕਰਤਾ ਜੀ ਸੇਲ ਮੇਲੇ ਉੱਤੇ ਜੀ। 500 ਦੇ ਵਿੱਚ ਸੂਟ, ਫੈਂਸੀ ਸੂਟ 500 ਰੁਪਏ ਵਿੱਚ ਵਿਦ ਦੁਪੱਟੇ ਦੇ ਨਾਲ। ਰੰਗ ਪੂਰੇ ਟੌਪ ਦੇ ਰੰਗ ਆਏ ਹੋਏ ਸਾਰੇ ਇਹਦੇ ਵਿੱਚ ਤੇ ਡਿਜ਼ਾਈਨਿੰਗ ਬਹੁਤ ਡਿਜ਼ਾਈਨਾਂ 'ਚ ਮਾਲ ਆਇਆ ਹੋਇਆ ਜੀ ਇਹਦੇ ਵਿੱਚ। ਬਹੁਤ ਹੀ ਡਿਜ਼ਾਈਨਾਂ ਦੇ ਵਿੱਚ, ਸੋਹਣੇ ਸੋਹਣੇ ਡਿਜ਼ਾਈਨਾਂ 'ਚ ਮਾਲ ਆਇਆ ਹੋਇਆ ਇਹਦੇ ਵਿੱਚ। ਆਹ ਦੇਖੋ ਜੀ ਡਿਜ਼ਾਈਨ, ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਹੋਏ ਨੇ ਸਾਰੇ। ਇੱਕ ਤੋਂ ਇੱਕ ਵਧੀਆ ਡਿਜ਼ਾਈਨ ਹੈ ਜੀ ਇਹਦੇ ਵਿੱਚ। ਇੱਕ ਤੋਂ ਇੱਕ ਵਧੀਆ ਡਿਜ਼ਾਈਨ, ਦੇਖੋ ਕਿੰਨਾ ਸ਼ਾਨਦਾਰ ਡਿਜ਼ਾਈਨ। ਕੱਪੜਾ ਪੂਰਾ ਮੁਲਾਇਮ ਤੇ ਸੌਫਟ ਕੱਪੜਾ ਹੈਗਾ। ਸਲਵਾਰ ਦਾ ਕੱਪੜਾ, ਆਹ ਦੁਪੱਟਾ ਆ ਗਿਆ ਜੀ। ਆਹ ਦੇਖੋ ਜੀ, ਸ਼ਾਨਦਾਰ ਰੰਗ ਜੀ, ਦੁਪੱਟੇ ਵੀ ਸ਼ਾਨਦਾਰ ਪੂਰੇ ਵਧੀਆ ਇਹਨਾਂ ਨਾਲ। ਬਿਲਕੁਲ ਸੌਫਟ ਕੱਪੜਾ ਹੈਗਾ ਤੇ ਬਿਲਕੁਲ ਪੂਰਾ ਵਧੀਆ ਵੱਡਾ ਦੁਪੱਟਾ ਜੀ ਨਾਲ ਪ੍ਰਿੰਟਡ ਸੂਟ ਦੇ ਨਾਲ ਦਾ। ਜਿਹੜਾ ਆਮ ਹੀ 850 ਦਾ, 900 ਦਾ ਸੂਟ ਵਿਕਦਾ ਹੈਗਾ, ਸਿਰਫ 500 ਦਾ ਹੀ ਕਰਤਾ ਜੀ ਇਹ। 500 ਦੇ ਵਿੱਚ Bhraava Di Hatti ਦੇ ਉੱਤੇ ਸੇਲ ਵੇਲੇ ਉੱਤੇ ਜੀ 500 ਰੁਪਏ ਦੇ ਵਿੱਚ। ਰੰਗ ਡਿਜ਼ਾਈਨ ਦੇਖੋ ਇਹਦੇ ਵਿੱਚ, ਰੰਗ ਇੱਕ ਤੋਂ ਇੱਕ ਵਧੀਆ ਰੰਗ ਆਏ ਹੋਏ ਸਾਰੇ ਜੀ ਇਹ। ਇੱਕ ਤੋਂ ਇੱਕ ਵਧੀਆ ਰੰਗ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਜਾਂ ਪੰਜ ਕਲਰਾਂ ਦੇ ਵਿੱਚ ਮਾਲ ਆਇਆ ਹੋਇਆ ਜੀ ਇਹ। ਰੇਟ ਸਿਰਫ 500 ਰੁਪਇਆ ਕਰਤਾ ਜੀ। ਬਹੁਤ ਹੀ ਡਿਜ਼ਾਈਨ ਆਏ ਨੇ ਤੇ ਬਹੁਤ ਕੁਆਲਿਟੀ 'ਚ ਮਾਲ ਆਇਆ ਹੈਗਾ। ਕਿਸੇ ਵੀ ਭੈਣ ਭਰਾ ਨੇ ਇਕੱਠੇ ਸੂਟ ਜਾਂ ਵੇਚਣ ਵਾਸਤੇ, ਦੁਕਾਨਦਾਰੀ ਵਾਸਤੇ ਲੈਣੇ ਆ ਤਾਂ ਜਿੰਨੇ ਮਰਜ਼ੀ ਲਿਜਾ ਸਕਦਾ ਜੀ। ਹੁਣ ਫੁੱਲ ਕੁਆਂਟੀਟੀ 'ਚ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਜਿਵੇਂ ਕੋਈ ਪ੍ਰੋਗਰਾਮ ਤੇ ਆਪਾਂ ਕਹਿੰਦੇ ਇਕੱਠੇ ਸੂਟ ਲੈਣੇ ਆ, ਕੋਈ 10 20, ਜਿੰਨੇ ਮਰਜ਼ੀ ਲਿਜਾ ਸਕਦਾ ਜੀ। ਦੁਪੱਟੇ ਦੇ ਨਾਲ, ਵਿਦ ਦੁਪੱਟੇ ਦੇ ਨਾਲ ਦੇਖੋ ਸ਼ਾਨਦਾਰ ਕੁਆਲਿਟੀ, ਰੇਟ ਸਿਰਫ 500 ਰੁਪਏ ਦੇ ਵਿੱਚ ਵਿਦ ਦੁਪੱਟੇ ਦੇ ਨਾਲ ਹੈ ਜੀ। ਰੰਗ ਹਰ ਇੱਕ ਦੇ ਵਿੱਚ ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ। ਨਵੇਂ ਤੋਂ ਨਵੇਂ ਸੈੱਟ ਆ ਚੁੱਕੇ ਨੇ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਦੇ ਉੱਤੇ ਸੇਲ ਮੇਲਾ। ਆਹ ਦੇਖੋ ਜੀ ਰੰਗ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਸਾਰੇ ਇਹਦੇ ਵਿੱਚ। Bhraava Di Hatti ਤੇ ਸੇਲ ਮੇਲਾ ਚੱਲ ਰਿਹਾ ਜੀ। ਕਾਟਨ ਦਾ ਸੂਟ ਹੈ ਪੂਰਾ ਵਧੀਆ ਦੁਪੱਟੇ ਦੇ ਨਾਲ, ਸਿਰਫ 500 ਦਾ। Bhraava Di Hatti, bus stand road, Maur Mandi.